ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ 35ਵੀਂ ਪੌੜੀ ਦੀ ਵਿਚਾਰ ਨਾਲ ਅੱਜ ਅਸੀਂ ਜੁੜਾਂਗੇ। Today we are going to discuss the 35th Pauri of Anand Sahib. The very first line, ਇਸ ਪੌੜੀ ਦੀ ਪਹਿਲੀ ਪੰਕਤੀ, ਪਹਿਲੀ ਲਾਈਨ ਹੈ, ae sareera mereya iss jug meh ਆਏ ਕੈ ਕਿਆ ਤੁਧ ਕਰਮ ਕਮਾਇਆ। ਦੁਨੀਆ ਵਿੱਚ ਆ ਕੇ, ਜੀਵਨ ਵਿੱਚ ਆ ਕੇ ਅਸੀਂ ਕੀ ਕੀਤਾ, ਇਹ ਚੀਜ਼ ਬੜੀ ਜ਼ਰੂਰੀ ਹੈ ਇਸ ਬਾਰੇ ਸੋਚਣਾ। ਪਿਛਲੀ ਤੋਂ ਪਿਛਲੀ ਪੌੜੀ ਵੀ ਇਸੇ ਹੀ ਤਰ੍ਹਾਂ ਦੀ ਸੀ, ਜਿਸ ਵਿੱਚ ਸਤਿਗੁਰੂ ਨੇ ਸਰੀਰ ਨੂੰ ਸੰਬੋਧਨ ਕਰਕੇ ਗੱਲ ਕਹੀ ਸੀ ਕਿ ae sareera mereya ਹਰ ਤੁਮੈ ਜੋਤ ਰਖੀ ਤਾਂ ਤੂੰ ਜਗ ਮੇ ਆਇਆ। ਕਦੋਂ ਆਏ ਅਸੀਂ ਦੁਨੀਆ 'ਚ? ਜਦੋਂ ਉਹ ਪ੍ਰਮਾਤਮਾ ਦੀ ਜੋਤ ਸਾਡੇ ਅੰਦਰ ਆਈ, ਤਾਂ ਉਹ ਸਦਾ ਸਾਡੇ ਨਾਲ ਹੈ। ਪਰ ਹੁਣ ਉਹ ਪ੍ਰਮਾਤਮਾ ਜਿਹੜਾ ਸਦਾ ਹੀ ਸਾਡੇ ਨਾਲ ਸੀ, ਜਿਹਦੇ ਕਰਕੇ ਅਸੀਂ ਜਿਉਂਦੇ ਹਾਂ, ਜਿਹਦੇ ਕਰਕੇ ਅਸੀਂ ਸਾਹ ਲੈਂਦੇ ਹਾਂ, ਬੋਲਦੇ ਹਾਂ, ਤੁਰਦੇ ਫਿਰਦੇ, ਸਭ ਕੁਝ ਕਰਦੇ ਹਾਂ, ਤੇ ਉਹ ਜਿਹੜਾ ਉਸਨੇ ਜੀਵਨ ਦਿੱਤਾ ਤੇ ਉਹ ਸਾਡੇ ਅੰਦਰ ਵਸਿਆ, ਇਸ ਸਰੀਰ ਦੇ ਨਾਲ ਇਸ ਦੁਨੀਆ ਵਿੱਚ ਅਸੀਂ ਕੀ ਕੀਤਾ, ਇਸ ਵੱਲ ਵੀ ਧਿਆਨ ਕਰੀਏ। ਇਸ ਪਾਸੇ ਵੀ ਧਿਆਨ ਕਰੀਏ ਕਿ ਪ੍ਰਮਾਤਮਾ ਦੇ ਦਿੱਤੇ ਇਸ ਸਰੀਰ ਨਾਲ ਅਸੀਂ ਦੁਨੀਆ ਵਿੱਚ ਕੀ ਕਰਮ ਕਰ ਰਹੇ ਹਾਂ, ਕੀ ਕਰਮ ਕਮਾ ਰਹੇ ਹਾਂ। ਤੋ ਅਸੀਂ ਪੈਸਾ ਤਾਂ ਕਮਾਉਂਦੇ ਹਾਂ, ਬਾਹਰੋਂ ਇੱਜ਼ਤ ਵੀ ਕਮਾਉਂਦੇ ਹਾਂ, ਕੋਈ ਤਾਕਤ ਹਾਸਲ ਕਰਦਾ ਹੈ, ਕੋਈ ਕਿਸੇ ਪਾਵਰਫੁਲ ਪੋਜੀਸ਼ਨ ਤੇ ਪਹੁੰਚਦਾ ਹੈ, ਐਫਰਟਸ ਲਾਉਂਦਾ ਹੈ, ਯਤਨ ਕਰਦਾ ਹੈ, ਪੜ੍ਹਾਈ ਕਰਦਾ ਹੈ, ਬੜਾ ਕੁਝ ਹਾਸਲ ਕਰਦੇ ਹਾਂ। ਪਰ ਜਿਸ ਚੀਜ਼ ਨਾਲ ਅੰਦਰ ਆਨੰਦ ਆਉਣਾ ਹੈ, ਉਹਦੇ ਵਾਸਤੇ ਕਿਹੜੇ ਕਰਮ ਕੀਤੇ ਨੇ, ਕੀ ਹਾਸਲ ਕੀਤਾ ਅਸੀਂ ਜ਼ਿੰਦਗੀ ਦੇ ਵਿੱਚ ਆ ਕੇ? ਕਿਤੇ ਐਸਾ ਤਾਂ ਨਹੀਂ ਕਿ ਜਿਹੜਾ ਜੀਵਨ ਮਿਲਿਆ ਸੀ ਇਸ ਦੁਨੀਆ ਦੇ ਵਿੱਚ ਆ ਕੇ ਅਸੀਂ ਬਸ ਕੁਝ ਐਸੀਆਂ ਚੀਜ਼ਾਂ ਦਾ ਪਿੱਛਾ ਕਰਦੇ ਤੁਰੇ ਗਏ ਜਿਨ੍ਹਾਂ ਨਾਲ ਨਾ ਤਾਂ ਕਦੀ ਰੱਜ ਹੋਇਆ ਤੇ ਨਾ ਹੀ ਕਦੀ ਉਸ ਥਾਂ ਤੇ, ਉਸ ਟਿਕਾਣੇ ਤੇ ਪਹੁੰਚੇ ਜਿੱਥੇ ਜਾ ਕੇ ਆਨੰਦ ਹੋਵੇਗਾ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਭਾਵ ਸਤਿਗੁਰੂ ਮਿਲਿਆ ਹੀ ਨਹੀਂ, ਤੁਰੀ ਗਏ। ਗੁਰੂ ਨਾਨਕ ਸਾਹਿਬ ਆਪਣੀ ਬਾਣੀ ਚ ਇਸ ਨੂੰ ਇਸ ਤਰ੍ਹਾਂ ਕਹਿੰਦੇ ਨੇ ਕਿ ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ। ਅਸੀਂ ਅਕਸਰ ਆਪਣੇ ਜੀਵਨ ਦੇ ਵਿੱਚ ਰੱਜਦੇ ਹੀ ਨਹੀਂ, ਉਸ ਟਿਕਾਣੇ ਤੇ, ਉਸ ਡੈਸਟੀਨੇਸ਼ਨ, ਉਸ ਮੰਜ਼ਿਲ ਤੇ ਕਦੀ ਪਹੁੰਚਦੇ ਹੀ ਨਹੀਂ ਜਿੱਥੇ ਜਾ ਕੇ ਅਸੀਂ ਕਹਾਂਗੇ ਹੁਣ ਮੈਂ ਸੈਟੀਸਫਾਈਡ ਹਾਂ, ਹੁਣ ਮੈਂ ਰੱਜ ਗਿਆ, ਹੁਣ ਮੈਨੂੰ ਸਕੂਨ ਹੈ, ਹੁਣ ਮੈਨੂੰ ਆਨੰਦ ਹੈ। ਤੇ ਕਿਤੇ ਐਸਾ ਤਾਂ ਨਹੀਂ ਕਿ ਅਸੀਂ ਉਸੇ ਰਾਹ ਤੇ ਤੁਰੇ ਜਾਂਦੇ ਹਾਂ ਜਿੱਥੇ ਸਾਰੀ ਦੁਨੀਆ ਉਸ ਰਾਹ ਤੇ ਭਟਕ ਰਹੀ ਹੈ, ਕਿਤੇ ਹੋਰ ਦੇ ਹੋਰ ਤੁਰੇ ਜਾ ਰਹੇ ਹਾਂ। ae sareera mereya iss jug meh ਆਏ ਕੇ, ਇਸ ਪਾਸੇ ਧਿਆਨ ਦਈਏ, ਰੋਜ਼ਾਨਾ ਸਮਾਂ ਕੱਢੀਏ, ਆਪਣੇ ਵੱਲ ਦੇਖੀਏ ਕਿ ਮੈਂ ਕੀ ਕੀਤਾ ਆ। ਅੱਜ ਦਾ ਦਿਨ, ਸਵੇਰ ਚੜ੍ਹੀ ਸੀ, ਸ਼ਾਮ ਹੋ ਗਈ, ਅੱਜ ਕੀ ਖੱਟਿਆ ਆ। ਬਾਹਰੋਂ ਤਾਂ ਅਸੀਂ ਖੱਟਦੇ ਉਹਦੇ ਬਾਰੇ ਗਿਣਦੇ ਵੀ ਹਾਂ, ਇੰਨੇ ਘੰਟੇ ਕੰਮ ਕੀਤਾ, ਇੰਨਾ ਪੈਸਾ ਬਣਾਇਆ, ਕੋਈ ਦੁਕਾਨਦਾਰੀ 'ਚ, ਕੋਈ ਨੌਕਰੀ 'ਚ, ਮਹੀਨਾ ਹੋ ਗਿਆ, ਇੰਨੀ ਸੈਲਰੀ ਮਿਲ ਜਾਣੀ, ਇੰਨੀ ਤਨਖਾਹ ਮਿਲ ਜਾਣੀ, ਉਹਦੇ ਵੱਲ ਧਿਆਨ ਹੁੰਦਾ ਆ।
ਪਰ ਹਰ ਦਿਨ, ਹਰ ਪਲ ਕਰਕੇ ਇਹ ਜ਼ਿੰਦਗੀ ਵੀ ਤੇ ਖਤਮ ਹੋ ਰਹੀ ਹੈ ਨਾ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਜਿਵੇਂ ਤਿੜਕੇ ਹੋਏ ਘੜੇ ਦੇ ਵਿੱਚੋਂ ਪਾਣੀ ਬੂੰਦ ਬੂੰਦ ਕਰਕੇ ਖਤਮ ਹੋ ਜਾਂਦਾ ਹੈ, ਹਰ ਇੱਕ ਪਲ ਦੇ ਨਾਲ, ਹਰ ਇੱਕ ਦਿਨ ਦੇ ਨਾਲ ਇਹ ਜ਼ਿੰਦਗੀ ਵੀ ਤੇ ਖਤਮ ਹੋ ਰਹੀ ਹੈ ਨਾ। ਇਹਦਾ ਵੀ ਤੇ ਹਿਸਾਬ ਲਗਾਈਏ ਕਿ ਕੀ ਖੱਟ ਰਹੇ ਹਾਂ, ਕੀ ਕਮਾ ਰਹੇ ਹਾਂ। ਸਤਿਗੁਰੂ ਬਾਣੀ 'ਚ ਫਰਮਾਨ ਕਰਦੇ, 12 ਬਰਸ ਬਾਲਪਨ ਬੀਤੇ, 20 ਬਰਸ ਕਛ ਤਪ ਨਾ ਕੀਓ, 30 ਬਰਸ ਕਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਮੇਰੀ ਮੇਰੀ ਕਰਤੇ ਜਨਮ ਗਇਓ। ਆ ਜੀ ਹੁਣ ਛੋਟਾ ਆ, ਬੱਚਾ ਆ, ਫਿਰ ਜੀ ਹੁਣ ਖੇਡਣ ਖਾਣ ਦੇ ਦਿਨ ਨੇ, ਹੁਣ ਜਵਾਨੀ ਦੇ ਦਿਨ ਨੇ, ਹੁਣ ਇਹ ਕਰਨਾ। ਇੰਜ ਕਰਦੇ ਕਰਦੇ ਹੀ ਸਾਰੀ ਉਮਰ ਲੰਘ ਗਈ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਈ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੇ ਜਾਤ, ਸਤਵੇਂ ਸੰਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਵਾ ਤਨ ਨਾਸ, ਨਾਵੇਂ ਧੌਲੇ ਉੱਭੇ ਸਾਹ, ਦਸਵਾਂ ਦੱਦਾ ਹੋਵਾ ਸਵਾਹ। 10 ਅਲੱਗ-ਅਲੱਗ ਸਟੇਜ Guru Granth Sahib ਮਹਾਰਾਜ ਦੀ ਬਾਣੀ ਮਾਝ ਕੀ ਵਾਰ ਵਿੱਚ ਸਤਿਗੁਰੂ ਨੇ ਦੱਸ ਦਿੱਤੇ। ਪਹਿਲਾਂ ਬਚਪਨ ਵਿੱਚ ਮਾਂ ਬਾਪ ਦੇ ਨਾਲ ਉੱਥੇ ਰਹਿ ਗਿਆ, ਫਿਰ ਹੌਲੀ ਹੌਲੀ ਭੈਣ ਭਰਾ ਨਜ਼ਰ ਆਏ, ਫਿਰ ਦੋਸਤ ਮਿੱਤਰ ਬਣੇ, ਫਿਰ ਖੇਡਣ ਖਾਣ ਦੇ ਦਿਨ ਆ ਗਏ, ਫਿਰ ਕਮਾਉਣ ਦੇ ਦਿਨ ਆ ਗਏ, ਫਿਰ ਪਰਿਵਾਰ ਦੇ ਵਿੱਚ ਜ਼ਿੰਮੇਵਾਰੀਆਂ ਪੈ ਗਈਆਂ। ਕਰਦੇ ਕਰਦੇ ਦਸਵਾਂ ਦੱਦਾ ਹੋਆ ਸੁਆਹ, ਫਿਰ ਇੱਕ ਦਿਨ ਸੜ ਕੇ ਸੁਆਹ ਹੋ ਜਾਂਦਾ। ਕੀ ਕਮਾ ਰਹੇ ਹਾਂ? ਦੇਖੋ, ਜ਼ਿੰਦਗੀ ਦੇ ਵਿੱਚ ਬਾਹਰ ਬਾਹਰ ਆਪਣੀਆਂ ਲੋੜਾਂ ਨੇ, ਆਪਣੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਨੂੰ ਤੇ ਨਿਭਾਉਣ ਲਈ ਅਸੀਂ ਕਮਾਉਣਾ ਹੀ ਹੈ ਕੁਛ ਨਾ ਕੁਛ। ਪਰ ਆਪਣੇ ਵਾਸਤੇ ਕੀ ਕਮਾਇਆ ਆ? ਆਪਣੇ ਆਨੰਦ ਵਾਸਤੇ ਕੀ ਕਮਾਇਆ? ਐਸਾ ਕੀ ਕਮਾਇਆ ਹੈ ਕਿ ਇਸੇ ਮੋਮੈਂਟ, ਇਸੇ ਪਲ ਦੇ ਵਿੱਚ ਜੇ ਜ਼ਿੰਦਗੀ ਖਤਮ ਹੋ ਜਾਏ ਤੇ ਸਾਨੂੰ ਕੋਈ ਗਿਲਾ ਨਾ ਹੋਵੇ, ਕੋਈ ਸ਼ਿਕਵਾ ਨਾ ਹੋਵੇ। ਅਸੀਂ ਆਪਣੀਆਂ ਖੁਸ਼ੀਆਂ ਕੱਲ ਪਰਸੋਂ ਚੌਥ ਦੇ ਉੱਤੇ ਸੁੱਟ ਕੇ ਇੱਕ ਰਾਹ ਚੁਣ ਕੇ ਤੁਰੀ ਗਏ। ਰੱਜ ਨਾ ਕੋਈ ਜੀਵਿਆ, ਰੱਜ ਨਹੀਂ ਹੋਇਆ। ਜੇ ਅੱਜ ਰੱਜ ਨਹੀਂ ਹੋਇਆ ਤਾਂ ਫਿਰ ਅਸੀਂ ਉਸ ਮੰਜ਼ਿਲ ਤੇ ਨਹੀਂ ਪੁੱਜੇ ਹੋਏ। ਦੇਖੋ, ਕੰਟੈਂਟਮੈਂਟ, ਸੈਟੀਸਫੈਕਸ਼ਨ, ਰੱਜ ਹੋ ਜਾਣ ਦਾ ਮਤਲਬ ਇਹ ਨਹੀਂ ਕਿ ਮੈਨੂੰ ਹੁਣ ਕੁਝ ਵੀ ਨਹੀਂ ਚਾਹੀਦਾ। ਆਪਣੀ ਜ਼ਿੰਦਗੀ 'ਚ ਅੱਜ ਜੋ ਸਾਨੂੰ ਮਿਲਿਆ ਹੈ, ਉਸ ਨੂੰ, ਉਸ ਦਾ ਸ਼ੁਕਰਾਨਾ ਕਰਦੇ ਹੋਏ, ਉਹਦਾ ਆਨੰਦ ਮਾਣਦੇ, ਉਸ ਖੁਸ਼ੀ ਵਿੱਚ ਉਹਨੂੰ ਇੰਜੋਏ ਕਰਦੇ ਹੋਏ ਕੱਲ ਵਾਸਤੇ ਐਫਰਟ ਕਰਨੀ, ਇਹਨੂੰ ਕੰਟੈਂਟਮੈਂਟ ਕਹਿੰਦੇ ਆ। ਆਲਸ ਨਹੀਂ ਪਾ ਦੇਣਾ ਕਿ ਨਹੀਂ, ਮੈਨੂੰ ਤਾਂ ਕੁਝ ਚਾਹੀਦਾ ਨਹੀਂ। ਸੋ ਇਸ ਨੂੰ ਸਤਿਗੁਰੂ ਸਾਨੂੰ ਦੱਸ ਰਹੇ ਨੇ ਕਿ ਕੀ ਕਮਾ ਰਹੇ ਹਾਂ, ਕੀ ਅਸੀਂ ਉਹ ਰੱਬੀ ਗੁਣ ਕਮਾ ਰਹੇ ਹਾਂ, ਸੰਤੋਖ ਵਾਲਾ, ਜਿੱਥੇ ਰੱਜ ਹੋ ਜਾਵੇ, ਕਿ ਸਾਡੇ ਅੰਦਰ ਉਹ ਗੁਣ ਆ ਰਿਹਾ ਹੈ ਅੰਦਰ ਦਇਆ ਵਾਲਾ, ਖਿਮਾ ਵਾਲਾ। ਜੇ ਉਹ ਨਹੀਂ ਆ ਰਿਹਾ ਤੇ ਅਸੀਂ ਕਮਾਈ ਨਹੀਂ ਕਰ ਰਹੇ। ਅਸੀਂ ਬਾਹਰੋਂ ਤੇ ਕਮਾਈ ਕਰ ਰਹੇ ਹਾਂ, ਬਾਹਰੋਂ ਵਾਹ ਵਾਹ ਵੀ ਖੱਟ ਰਹੇ ਹਾਂ ਲੋਕਾਂ ਦੀ, ਪਾਵਰ ਵੀ ਮਿਲ ਗਈ ਹੈ, ਤਾਕਤ ਵੀ ਮਿਲ ਗਈ, ਲੋਕ ਸਲਾਮ ਵੀ ਕਰ ਰਹੇ ਨੇ, ਪੈਸਾ ਵੀ ਮਿਲ ਗਿਆ ਹੈ, ਪੁੱਤਰ ਧੀਆਂ ਵੀ ਹੋ ਗਏ ਨੇ, ਪਰਿਵਾਰ ਵੀ ਹੈਗਾ, ਘਰ-ਬਾਰ ਵੀ ਹੈਗਾ।
ਪਰ ਜਿਹੜੀ ਚੀਜ਼ ਨੇ ਅੰਦਰ ਸਕੂਨ ਦੇਣਾ ਹੈ, ਆਨੰਦ ਦੇਣਾ ਹੈ, ਕੀ ਉਹ ਵੀ ਖੱਟ ਰਹੇ ਹਾਂ? ਤੋ ਇਸ ਪਾਸੇ ਵੀ ਧਿਆਨ ਕਰੀਏ ਕਿ ਪ੍ਰਮਾਤਮਾ ਨੇ ਸੋਹਣਾ ਜੀਵਨ, ਸੋਹਣਾ ਸਰੀਰ ਦਿੱਤਾ ਹੈ, ਇਹਦੇ ਨਾਲ ਅਸੀਂ ਦੁਨੀਆ 'ਚ ਕੀ ਕਰਮ ਕਮਾ ਰਹੇ ਹਾਂ? Consider this too. What kind of actions are we performing in this world with the body given by the Lord? Are we just chasing things, people, circumstances in order to gain some peace or happiness? Because that mad chase never ends. Are we earning the virtues of contentment, compassion? Because these virtues, these divine virtues are the ones which create peace within us. So on the outer side, where we earn money by investing our time and putting efforts, we earn power, respect and all. There's no one is stopping you to do that. But earn those divine virtues which bring peace within. ਉਹਦੇ ਵੱਲ ਵੀ ਤੇ ਧਿਆਨ ਕਰੀਏ ਨਾ। ਅਗਲੀ ਪੰਕਤੀ ਦੇਖੋ, ਕੇ ਕਰਮ ਕਮਾਇਆ, it's a question, ਇਹ ਸਵਾਲ ਹੈ। ਕੇ ਕਰਮ ਕਮਾਇਆ ਤੁਧ ਸ਼ਰੀਰਾ ਜਾਂ ਤੂੰ ਜਗ ਮੈਂ ਆਇਆ। ਕੀ ਕਰਮ ਕਮਾਇਆ ਈ ਇੱਥੇ ਆ ਕੇ? ਜਦੋਂ ਦਾ ਦੁਨੀਆ ਚ ਆਇਆ ਆ, ਕਿਹੜਾ ਕਰਮ ਕਮਾਇਆ, ਕਿਹੜੀ ਖੱਟੀ ਕੀਤੀ ਹੈ? ਇਸ ਦੁਨੀਆ ਵਿੱਚ ਆ ਕੇ ਅਸੀਂ ਇਸ ਸਰੀਰ ਨਾਲ ਕਿਹੜੇ ਕੰਮ ਸਵਾਰ ਰਹੇ ਹਾਂ? ਸਵਾਰਿਆ ਕੀ ਹੈ? ਖਾਣਾ ਪੀਣਾ, ਸੌਂ ਜਾਣਾ, ਪਰਿਵਾਰ ਵਧਾ ਲੈਣਾ, ਇਹ ਤਾਂ ਬਾਇਓਲੋਜੀਕਲ ਹੈ, ਇਹ ਤੇ ਸਰੀਰ ਨਾਲ ਜੁੜੀਆਂ ਕਿਰਿਆਵਾਂ ਨੇ, ਇਹ ਸਾਰੇ ਹੀ ਕਰ ਰਹੇ ਨੇ। ਤੇ ਜੇ ਸਾਨੂੰ ਸੁਰਤ ਮਿਲੀ ਹੈ, ਸਮਝ ਮਿਲੀ ਹੈ, ਜੇ ਅਸੀਂ ਮੰਨਦੇ ਹਾਂ ਕਿ ਅਸੀਂ ਬਹੁਤ ਸਿਆਣੇ ਹਾਂ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਕਿ ਕਾਲੇ ਲਿਖਣ ਤੋਂ ਹਟੇ ਆ, ਉਧਰ ਵਾਲਾ ਕਰਮ ਕਮਾਇਆ ਅਸੀਂ? ਕਿ ਮੈਂ ਆਪਣੇ ਅੰਦਰ ਦੀਆਂ ਬੁਰਾਈਆਂ ਨੂੰ ਖਤਮ ਕਰਨ ਵੱਲ ਕੋਈ ਕਦਮ ਪੁੱਟਿਆ ਇਸ ਜਹਾਨ ਵਿੱਚ ਆ ਕੇ? ਕਿ ਮੈਂ ਦੇਵਤਾ ਬਣਨ ਵੱਲ ਕੋਈ ਕਦਮ ਪੁੱਟਿਆ ਹੈ? ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ। ਤਾਂ ਗੁਰੂ ਨੂੰ ਮੱਥਾ ਤਾਂ ਟੇਕ ਲਿਆ, ਗੁਰੂ ਨੂੰ ਗੁਰੂ ਤਾਂ ਕਹਿ ਲਿਆ, ਪਰ ਉਹਦੀ ਗੱਲ ਮੰਨ ਕੇ ਕੀ ਉਹ ਚੀਜ਼ਾਂ ਕਮਾਈਆਂ, ਉਹਨਾਂ ਬੁਰਾਈਆਂ ਤੋਂ ਹਟੇ, ਉਹਨਾਂ ਗੁਣਾਂ ਨੂੰ ਆਪਣੇ ਅੰਦਰ ਲੈ ਕੇ ਆਏ ਜਿਹਦੇ ਨਾਲ ਅੰਦਰ ਆਨੰਦ ਆਉਣਾ ਸੀ? ਦੇਖੋ, ਅਨੰਦ ਸਾਹਿਬ ਦੀ ਬਾਣੀ ਸ਼ੁਰੂਆਤ ਇੱਥੋਂ ਹੋਈ ਹੈ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰੂ ਪਾਉਣ ਦਾ ਮਤਲਬ ਇਹ ਨਹੀਂ ਕਿ ਮੈਂ ਕਿਸੇ ਨੂੰ ਗੁਰੂ ਬਣਾ ਲਿਆ, ਮੈਂ ਗੁਰਦੁਆਰੇ ਜਾਂਦਾ, ਮੈਂ Guru Granth Sahib ਮੇਰੇ ਗੁਰੂ ਨੇ, ਮੈਂ ਕਰਤਾਰਪੁਰ ਗਿਆ ਗੁਰੂ ਨਾਨਕ ਮੇਰੇ ਗੁਰੂ ਨੇ, ਮੈਂ ਅਨੰਦਪੁਰ ਸਾਹਿਬ ਗਿਆ ਗੁਰੂ ਤੇਗ ਬਹਾਦਰ ਸਾਹਿਬ ਮੇਰੇ ਗੁਰੂ ਨੇ, ਗੁਰੂ ਗੋਬਿੰਦ ਸਿੰਘ ਮੇਰੇ ਗੁਰੂ ਨੇ। ਕੋਈ ਕਿਸੇ ਸਾਧ ਕੋਲ, ਕੋਈ ਕਿਸੇ ਗੁਰੂ ਕੋਲ ਜਾਂਦਾ, ਜੀ ਸਦਕੇ ਜਾਈਏ, ਪਰ ਕੀ ਉਹਨਾਂ ਦੀ ਦਿੱਤੀ ਸਮਝ, ਉਹਨਾਂ ਦੇ ਦਿੱਤੇ ਗਿਆਨ ਨੂੰ ਕਮਾ ਰਹੇ ਹਾਂ, ਆਪਣੇ ਜੀਵਨ ਵਿੱਚ ਉਤਾਰ ਰਹੇ ਹਾਂ, ਅਮਲ ਵਿੱਚ ਲਿਆ ਰਹੇ ਹਾਂ? ਕਿ ਉਹਦੇ ਨਾਲ ਸਾਡੇ ਜੀਵਨ ਵਿੱਚ ਕੋਈ ਤਬਦੀਲੀ, ਕੋਈ ਬਦਲਾਵ, ਕੋਈ ਟਰਾਂਸਫਰਮੇਸ਼ਨ ਆ ਰਹੀ ਹੈ ਕਿ ਨਹੀਂ? ਜੇ ਨਹੀਂ ਆ ਰਹੀ ਤੇ ਫਿਰ ਅਸੀਂ ਕੁਝ ਕਮਾਇਆ ਨਹੀਂ ਹੈ, ਫਿਰ ਅਸੀਂ ਸਿਰਫ ਹੰਢਾ ਰਹੇ ਹਾਂ ਜ਼ਿੰਦਗੀ ਨੂੰ, ਕੱਟ ਰਹੇ ਹਾਂ, ਜਿਹਨੂੰ ਕਹਿ ਦਿੰਦੇ ਨਾ ਆਮ ਤੌਰ ਤੇ ਲੋਕੀ ਕਿਤੇ ਕਈ ਵਾਰ ਕਿਵੇਂ ਆ, ਕੱਟ ਰਹੀ ਹੈ। ਤਾਂ ਕੱਟਣਾ ਨਹੀਂ, ਇਹਨੂੰ ਜਿਉਣਾ ਆ, ਇਹਨੂੰ ਕਮਾਉਣਾ ਆ। So what work are we refining in this world through this body? What good are we doing with this body, with this life in this world?
Are we just eating, sleeping, and doing all those biological things which everyone does, all the living beings do it? Then how can we claim ourselves superior in consciousness or in thinking or thought? Let's think over it. Let's earn those divine virtues which make us human, which make us divine beings. Let's associate, let's relate with that. Let's connect with that inner divine. ਚਲੋ ਉਸ ਓੰਕਾਰ ਨਾਲ ਮਿਲੀਏ ਜਿਹੜਾ ਸਾਡੇ ਅੰਦਰ ਹੈ, ਜਿਹਨੇ ਜੋਤ ਰੱਖੀ ਤੇ ਅਸੀਂ ਇੱਥੇ ਦੁਨੀਆ 'ਚ ਆਏ ਹਾਂ। ਉਹਦੇ ਨਾਲ ਮਿਲੀਏ। ਉਹਦੇ ਨਾਲ ਮਿਲਾਂਗੇ ਕਿੱਦਾਂ? ਉਹ ਗੁਣ ਲੈ ਕੇ, ਉਹਨਾਂ ਗੁਣਾਂ ਦੇ ਨਾਲ। ਵਿਣ ਗੁਣ ਕੀਤੇ ਭਗਤ ਨਾ ਹੋਏ। ਅਗਲੀ ਪੰਕਤੀ ਦੇਖੋ, ਜਿਨ ਹਰ ਤੇਰਾ ਰਚਨ ਰਚਿਆ, ਜਿਸ ਹਰੀ ਪ੍ਰਮਾਤਮਾ ਨੇ ਤੈਨੂੰ ਬਣਾਇਆ, ਤੇਰੀ ਰਚਨਾ ਕੀਤੀ, ਸੋ ਹਰ ਮਨ ਨਾ ਵਸਾਇਆ, ਉਹਨੂੰ ਤੇ ਮਨ 'ਚ ਵਸਾਇਆ ਹੀ ਨਹੀਂ। ਹੋਰ ਸਭ ਕੁਝ ਕੀਤਾ, ਮੇਰਾ ਐਡਾ ਵੱਡਾ ਬੰਗਲਾ ਬਣ ਜਾਵੇ, ਗੁਆਂਢੀ ਦਾ ਬਣ ਗਿਆ, ਮੇਰੇ ਨੇਬਰ ਨੇ ਵੱਡਾ ਘਰ ਬਣਾ ਲਿਆ ਆ। Although I do not need any more bigger house, but because my neighbor has built one, ਕਿਉਂ ਲੋੜ ਨਹੀਂ ਹੈ ਮੈਨੂੰ, ਪਰ ਮੇਰੇ ਗੁਆਂਢੀ ਨੇ ਬਣਾ ਲਿਆ, ਇਸ ਕਰਕੇ ਹੁਣ ਮੈਨੂੰ ਵੀ ਬਣਾਉਣਾ ਪੈਣਾ। ਕੰਪੈਰੀਜ਼ਨ, ਤੁਲਨਾ ਕਰਕੇ ਫਿਰ ਈਰਖਾ, ਫਿਰ ਦੌੜੇ ਫਿਰਦੇ ਅਸੀਂ। ਤੋ ਰੱਜ ਨਾ ਕੋਈ ਜੀਵੇ, ਰੱਜ ਨਹੀਂ ਹੋਇਆ। ਜਿਹੜੀ ਚੀਜ਼ ਹੈ ਸੀ, ਜਿਹਦੀ ਲੋੜ ਹੀ ਨਹੀਂ ਸੀ, ਉਹਦੇ ਮਗਰ ਦੌੜੇ, ਫਿਰ ਉਹ ਰੇਸ ਮੁੱਕਦੀ ਨਹੀਂ ਕਿਤੇ ਵੀ। ਤੋ ਜਿਨੇ ਰਚਨ ਰਚਿਆ, ਜਿਨੇ ਬਣਾਇਆ, ਭਾਵ ਜਿਸ ਪ੍ਰਮਾਤਮਾ ਨੇ ਸਾਨੂੰ ਜੀਵਨ ਦਿੱਤਾ, ਜਿਹੜਾ ਸਾਡੇ ਅੰਦਰ ਬੈਠਾ, ਉਹਦੀ ਗੱਲ ਸੁਣਨੀ, ਰੱਬੀ ਗੁਣ ਆਪਣੇ ਅੰਦਰ ਲੈ ਕੇ ਆਉਣੇ, ਅੰਦਰ ਸ਼ਾਂਤੀ, ਸੰਤੋਖ, ਸਬਰ ਲੈ ਕੇ ਆਉਣਾ, ਉਹ ਤੇ ਕੀਤਾ ਹੀ ਨਹੀਂ। ਜਿਸ ਪ੍ਰਭੂ ਨੇ ਸਾਡੇ ਸਰੀਰ ਦੇ ਤੇ ਜੀਵਨ ਦੀ ਰਚਨਾ ਕੀਤੀ ਹੈ, ਉਸ ਨੂੰ ਤਾਂ ਮਨ 'ਚ ਵਸਾਇਆ ਹੀ ਨਹੀਂ। ਮਨ 'ਚ ਵਸਾਉਣ ਦਾ ਮਤਲਬ ਉਸ ਦੇ ਦੱਸੇ ਰਾਹ ਤੇ ਚੱਲ ਹੀ ਨਹੀਂ ਰਹੇ, ਉਹਦੇ ਹੁਕਮ 'ਚ ਚੱਲ ਹੀ ਨਹੀਂ ਰਹੇ। ਜਦੋਂ ਹੁਕਮ 'ਚ ਚੱਲਾਂਗੇ ਤੇ ਕੂੜ ਖਤਮ ਹੋਏਗਾ। ਕਿ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ। ਜਿਹੜਾ ਤੁਹਾਡੇ ਅੰਦਰ ਬੈਠਾ ਹੈ, ਉਹ ਤੁਹਾਨੂੰ ਦੱਸ ਰਿਹਾ, ਰਾਹ ਦੱਸ ਰਿਹਾ, ਆਲਵੇਜ਼, ਹਮੇਸ਼ਾ ਹੀ ਗਾਈਡ ਕਰ ਰਿਹਾ ਹੈ। It's upon us whether we listen to it, heed it, and apply that wisdom into our life or not. ਕੀ ਅਸੀਂ ਉਹਦੀ ਗੱਲ ਮੰਨਦੇ ਹਾਂ, ਉਹਦੇ ਹੁਕਮ ਨੂੰ ਮੰਨ ਕੇ ਸੋਹਣੇ ਬਣਦੇ ਹਾਂ, ਉਹਦੇ ਨਾਲ ਚਿੱਤ ਲਾ ਰਹੇ ਹਾਂ, ਉਹਦੇ ਵਰਗੇ ਹੋ ਰਹੇ ਹਾਂ? ਜੇ ਨਹੀਂ ਹੋ ਰਹੇ, ਇਹਦਾ ਮਤਲਬ ਅਸੀਂ ਕੁਝ ਕਮਾ ਨਹੀਂ ਰਹੇ, ਅਸੀਂ ਗਵਾ ਰਹੇ ਹਾਂ, ਹਨਾ? ਇੱਕ ਤਾਂ ਹੈ ਕਮਾਉਣਾ, ਇੱਕ ਹੈ ਗਵਾਉਣਾ। We are losing. What are we losing? Moments. What are we losing? Life. ਪਲ ਪਲ ਕਰਕੇ, ਦਿਨ ਦਿਨ ਕਰਕੇ ਅਸੀਂ ਜੀਵਨ ਗਵਾ ਰਹੇ ਹਾਂ। ਪਰ ਇਹਨਾਂ ਸਮੇਂ, ਇਹ ਪਲਾਂ ਦੇ ਵੱਟੇ ਅਸੀਂ ਸਿਰਫ ਉਹ ਚੀਜ਼ਾਂ ਇਕੱਠੀਆਂ ਕਰ ਰਹੇ ਹਾਂ, ਉਹ ਚੀਜ਼ਾਂ ਕਮਾ ਰਹੇ ਹਾਂ, ਉਹ ਚੀਜ਼ਾਂ ਖੱਟ ਰਹੇ ਹਾਂ ਜਿਹੜੀਆਂ ਉਹ ਬਾਹਰ ਪਈਆਂ ਬਸ। ਉਹ ਸੌਖਿਆਂ ਤੇ ਕਰਦੀਆਂ। They make us comfortable. All those outer things and achievements which we are working for, they make our life comfortable, no doubt about it. ਇਹ 'ਚ ਕੋਈ ਸ਼ੱਕ ਨਹੀਂ। ਉਹ ਧਨ, ਪਦਾਰਥ, ਦੋਸਤ, ਮਿੱਤਰ, ਮਾਣ, ਇੱਜ਼ਤ, ਪੱਤ, ਪਾਵਰ, ਇਹ ਸਭ ਸਾਨੂੰ ਸੌਖਿਆਂ ਕਰਦਾ ਹੈ, ਪਰ ਸੁਖੀ ਨਹੀਂ ਕਰਦਾ, ਆਨੰਦ ਨਹੀਂ ਲੈ ਕੇ ਆਉਂਦਾ। ਤੋ ਆਨੰਦ ਜਿਹੜਾ ਹੈ, ਉਹਦੇ ਵੱਲੋਂ ਅਸੀਂ ਕੁਝ ਵੀ ਨਹੀਂ ਕੀਤਾ। ਆਨੰਦ ਸਰੂਪ ਪਰਮਾਤਮਾ ਜਿਹੜਾ ਸਾਡੇ ਅੰਦਰ ਬੈਠਾ ਸੀ, ਅਸੀਂ ਉਹਦੀ ਗੱਲ ਸੁਣੀ ਨਹੀਂ, ਅਸੀਂ ਉਹਦੇ ਅਨੁਸਾਰ ਜੀਵੇ ਹੀ ਨਹੀਂ, ਉਹਦੇ ਹੋ ਕੇ ਸਾਨੂੰ ਜੀਣਾ ਹੀ ਨਹੀਂ ਆਇਆ। The Lord who created our body and life, we never think about it. That means we don't walk the path it has shown. It lives within us, Aad Sach, Jugad Sach, forever, eternally present within us. As we discussed in ਇੱਕ previous ਪੌੜੀ ਦੇ ਵਿੱਚ ਆਇਆ ਸੀ, ae sareera mereya har ਤੁਮ ਮੈਂ ਜੋਤ ਰੱਖੀ, has placed that light, that energy, that soul within us. And that's why we are alive. By the virtue of that eternal one, we are alive. That means till we breathe, till we live in this world, we are living in the presence of that Creator within us. And that Creator, Onkar, always guides us subtly. ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਬੜੇ ਪਿਆਰ ਦੇ ਨਾਲ ਸਾਡੇ ਅੰਦਰ ਬੈਠਾ ਉਹ ਪ੍ਰਮਾਤਮਾ ਜਦੋਂ ਤੱਕ ਅਸੀਂ ਜਿਉਂਦੇ ਹਾਂ, ਸਾਨੂੰ ਰਾਹ ਦੱਸਦਾ ਆ। ਤੇ ਜੇ ਅਸੀਂ ਉਹਦੇ ਹੁਕਮ ਨੂੰ ਨਹੀਂ ਸੁਣ ਰਹੇ, if we are not walking the path it shows us, what are we doing in this world then? ਅਗਲੀ ਪੰਕਤੀ ਦੇਖਦੇ ਹਾਂ। ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਜੋ ਪੂਰਬ ਲਿਖਿਆ ਹੈ, ਭਾਵ ਜਿਸ ਕੰਮ ਲਈ ਜੀਵਨ ਮਿਲਿਆ ਹੈ, ਕਾਹਦੇ ਲਈ ਮਿਲਿਆ ਸੀ? What was the purpose of your life? ਉਹ ਉਦੋਂ ਹੀ ਸਾਡੀ ਸਮਝ ਪੈਂਦਾ ਹੈ ਜਦੋਂ ਅਸੀਂ ਗੁਰੂ ਗਿਆਨ ਰਾਹੀਂ ਪ੍ਰਮਾਤਮਾ ਦੇ ਹੁਕਮ ਨੂੰ ਮਨ 'ਚ ਮੰਨ ਕੇ ਵਸਾ ਲੈਂਦੇ ਹਾਂ। ਉਦੋਂ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੇ ਗਿਆਨ ਦੇ ਨਾਲ ਜਦੋਂ ਅਸੀਂ ਹਰੀ ਨੂੰ ਮਨ 'ਚ ਵਸਾਉਂਦੇ ਹਾਂ, ਫਿਰ ਪੂਰਬ ਲਿਖਿਆ ਪਾਇਆ। ਪੂਰਬ ਪਹਿਲਾਂ, ਪੂਰਬ ਦਾ ਮਤਲਬ ਹੁੰਦਾ ਪਹਿਲਾਂ ਤੋਂ ਪਹਿਲਾਂ, ਮਤਲਬ ਜਦੋਂ ਇਹ ਜੀਵਨ ਮਿਲਿਆ ਤੇ ਪੂਰਬ ਉਸ ਤੋਂ ਪਹਿਲਾਂ ਕੀ? ਦੇਖੋ, ਹੁਣ ਕੋਈ ਚੀਜ਼ ਕੋਈ ਬਣਾਉਂਦਾ ਆ, ਕੋਈ ਜਰਨੀ, ਕੋਈ ਯਾਤਰਾ ਅਸੀਂ ਕਿਸੇ ਪਾਸੇ ਦੀ ਬਣਾਉਂਦੇ, ਇੱਕ ਵਿਉਂਤ ਬਣਾਉਂਦੇ ਕਿ ਇੱਥੇ ਜਾਣਾ ਆ, ਆਹ ਕਰਨਾ ਆ। ਤੋ ਇਹ ਸਰੀਰ ਮਿਲਿਆ, ਜੀਵਨ ਮਿਲਿਆ, ਕਿਹਦੇ ਲਈ ਮਿਲਿਆ, ਉਹ ਪਹਿਲਾਂ ਡਿਸਾਈਡ ਹੋਇਆ, ਇਹਦਾ ਪਰਪਸ ਕੀ ਹੈ, ਇਹਦਾ ਮਨੋਰਥ ਕੀ ਹੈ। ਤੋ ਜੀਵਨ ਦੇ ਮਨੋਰਥ ਦੀ ਸਮਝ ਉਦੋਂ ਆਈ, ਉਦੋਂ ਅਸੀਂ ਉਹ ਪਾ ਲਿਆ, ਉਦੋਂ ਸਾਨੂੰ ਸਮਝ ਪਈ ਜਦੋਂ ਅਸੀਂ ਗੁਰੂ ਦੇ ਗਿਆਨ ਦੇ ਨਾਲ ਪ੍ਰਮਾਤਮਾ ਨੂੰ ਮਨ 'ਚ ਵਸਾਇਆ। ਮਨ 'ਚ ਵਸਾਉਣ ਦਾ ਮਤਲਬ ਫਿਰ ਉਹੀ ਉਹਦੇ ਹੁਕਮ ਨੂੰ ਮੰਨਣਾ। ਮਨ 'ਚ ਤਾਂ ਸਾਰਿਆਂ ਦੇ ਹੀ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਸਾਰਿਆਂ ਦੇ ਸਿਰ ਤੇ ਪ੍ਰਮਾਤਮਾ ਹੈ, ਸਾਰਿਆਂ ਦੇ ਹਿਰਦੇ ਵਿੱਚ ਪ੍ਰਮਾਤਮਾ ਹੈ, ਘਟ ਘਟ ਮੈਂ ਹਰ ਜੂ ਬਸੈ, ਸਭ ਮੈਂ ਜੋਤ ਜੋਤ ਹੈ ਸੋਏ। ਫਿਰ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਕਿਸੇ ਵੱਖਰੇ ਦੇ ਸਿਰ ਤੇ ਤਾਂ ਨਹੀਂ ਰੱਬ ਹੈਗਾ, ਕਿਸੇ ਇੱਕ ਦੇ ਬੰਦੇ ਦੇ ਦਿਲ 'ਚ ਤਾਂ ਨਹੀਂ ਰੱਬ ਹੈਗਾ, ਸਾਰਿਆਂ ਦੇ ਸਿਰ ਤੇ ਹੈ।
ਜਿਹਨੂੰ ਇਹ ਚੇਤੇ ਹੈ, ਜਿਹਦਾ ਧਿਆਨ ਹੈ ਕਿ ਪ੍ਰਮਾਤਮਾ ਮੇਰੇ ਅੰਦਰ ਹੈ, ਮੇਰੇ ਸਿਰ ਤੇ ਹੈ, ਭਾਵ ਮੈਨੂੰ ਹੁਕਮ ਦੇ ਰਿਹਾ, ਮੈਨੂੰ ਦੱਸ ਰਿਹਾ, ਰਾਹ ਦੱਸ ਰਿਹਾ, ਮੈਨੂੰ ਦੇਖ ਰਿਹਾ ਹੈ। One who remembers that the Creator is within me, with me always, watching over me, telling me, guiding me, ਸੋ ਦੁੱਖ ਕੈਸਾ ਪਾਵੈ। ਉਹ ਦੁੱਖ 'ਚ ਨਹੀਂ ਪੈਂਦਾ, ਉਹ ਇਹੋ ਜਿਹੇ ਕਰਮ ਹੀ ਨਹੀਂ ਕਰਦਾ ਕਿ ਦੁੱਖ ਆਉਣ, ਕਿ ਉਹਨੂੰ ਦੁਖੀ ਹੋਣਾ ਪਵੇ। ਬੋਲ ਨਾ ਜਾਣੈ, ਦੂਜੇ ਪਾਸੇ ਹੁਣ ਸੈਕੰਡ ਲਾਈਨ ਵੀ ਤੇ ਹੈਗੀ ਨਾ, ਇਸ ਲਾਈਨ ਦੀ ਪੂਰਕ ਹੈ, ਸਪਲੀਮੈਂਟਰੀ ਲਾਈਨ ਹੈਗੀ। ਤੇ ਉਹਦੇ 'ਚ ਕੀ ਲਿਖਿਆ? ਬੋਲ ਨਾ ਜਾਣੇ। ਦੂਜੇ ਪਾਸੇ ਉਹ ਨੇ ਜਿਹੜੇ ਭੁੱਲ ਜਾਂਦੇ ਨੇ ਕਿ ਮੇਰੇ ਅੰਦਰ ਜਾਂ ਮੇਰੇ ਸਿਰ ਤੇ ਜਾਂ ਮੈਨੂੰ ਚਲਾਉਣ ਵਾਲਾ ਪ੍ਰਮਾਤਮਾ ਹੈਗਾ, ਮੈਨੂੰ ਬਣਾਉਣ ਵਾਲਾ। ਜਿਹੜਾ ਭੁੱਲ ਜਾਂਦਾ ਹੈ, ਬੋਲ ਨਾ ਜਾਣੈ ਮਾਇਆ, ਉਹਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ। ਮਾਇਆ ਮਦ ਮਾਤਾ, ਵਿਕਾਰਾਂ ਵਾਲੀ ਮੱਤ ਦੇ ਵਿੱਚ ਐਸਾ ਨਸ਼ਾ ਉਹਨੂੰ ਚੜ੍ਹਦਾ ਆ, ਮਰਣਾ ਚੀਤ ਨਾ ਆਵੇ, ਉਹਨੂੰ ਤੇ ਮੌਤ ਵੀ ਭੁੱਲ ਜਾਂਦੀ ਹੈ, ਉਹਨੂੰ ਬੋਲਣਾ ਹੀ ਨਹੀਂ ਆਉਂਦਾ। ਸੋ ਜੇ ਅਸੀਂ ਉਸ ਪਰਮਾਤਮਾ ਨੂੰ ਮਨ 'ਚ ਵਸਾਉਂਦੇ ਹਾਂ ਜਿਹੜਾ ਸਾਡੇ ਅੰਦਰ ਪਹਿਲਾਂ ਹੀ ਹੈ, ਭਾਵ ਜਦੋਂ ਉਹਦੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਹਾਂ, ਉਸ ਅਕੋਰਡਿੰਗਲੀ ਜੀਣਾ ਸ਼ੁਰੂ ਕਰ ਦਿੰਦੇ ਹਾਂ, ਉਹਦੇ ਹੁਕਮ ਵਿੱਚ ਆਪਣੇ ਜੀਵਨ ਨੂੰ ਲੈ ਆਉਂਦੇ ਹਾਂ, ਫਿਰ ਸਾਨੂੰ ਉਸ ਮਨੋਰਥ ਦੀ ਸਮਝ ਆਉਂਦੀ ਹੈ ਜੋ ਇਸ ਸਰੀਰ ਦਾ, ਇਸ ਜੀਵਨ ਦਾ ਹੈ। ਨਹੀਂ ਤਾਂ ਨਹੀਂ ਸਮਝ ਆਉਂਦੀ। ਨਹੀਂ ਤਾਂ ਇਹੀ ਲੱਗਾ ਰਹਿੰਦਾ ਕਿ ਖਰੇ ਮੈਨੂੰ ਜਨਮ ਮਿਲਿਆ ਆ, ਮੈਂ ਇਸ ਘਰ ਵਿੱਚ ਜਨਮ ਲਿਆ, ਮੈਂ ਇਹ ਵਾਲਾ ਬਿਜ਼ਨਸ ਕਰਨਾ, ਜਾਂ ਮੇਰੇ ਕੋਲ ਪੈਸੇ ਘੱਟ ਨੇ, ਮੈਂ ਪੈਸੇ ਵੱਧ ਬਣਾਉਣੇ ਨੇ, ਜਾਂ ਮੈਨੂੰ ਬਹੁਤ ਸਾਰੀ ਫੇਮ ਚਾਹੀਦੀ ਹੈ, ਲੋਕ ਜਾਣਨ, ਮੇਰੀ ਵਾਹ ਵਾਹ ਕਰਨ, ਜਾਂ ਮੈਨੂੰ ਬਹੁਤ ਸਾਰੇ ਫੈਨਸ ਚਾਹੀਦੇ ਨੇ, ਫਾਲੋਅਰਸ ਚਾਹੀਦੇ ਨੇ, ਸਿੱਖੀ ਸੇਵਕੀ ਚਾਹੀਦੀ ਹੈ, ਵਗੈਰਾ ਵਗੈਰਾ ਵਗੈਰਾ। ਉਹ ਠੀਕ ਹੈ, ਬਾਹਰਲੀ ਦੁਨੀਆ ਵਾਸਤੇ ਠੀਕ ਹੈ, ਪਰ ਸਾਨੂੰ ਅਸਲ ਵਿੱਚ ਉਹ ਨਹੀਂ ਚਾਹੀਦਾ। ਸਾਨੂੰ ਜੋ ਅਸਲ 'ਚ ਚਾਹੀਦਾ ਉਹ ਹੈ ਆਨੰਦ, ਸਦਾ ਰਹਿਣ ਵਾਲੀ ਖੁਸ਼ੀ। ਅਸੀਂ ਦੋਸਤ ਮਿੱਤਰ ਕਿਉਂ ਬਣਾਉਂਦੇ ਹਾਂ? ਕਿ ਸਾਨੂੰ ਆਨੰਦ ਮਿਲੇ। ਜਿਹੜੇ ਬੰਦੇ ਕੋਲੋਂ, ਜਿਹੜੇ ਵਿਅਕਤੀ ਕੋਲੋਂ ਤੁਹਾਨੂੰ ਆਨੰਦ ਨਹੀਂ ਮਿਲਦਾ, ਤੁਸੀਂ ਇੱਕ ਵਾਰੀ ਬੈਠੋਗੇ, ਦੂਜੀ ਵਾਰੀ ਬੈਠੋਗੇ, ਤੀਜੀ ਵਾਰੀ ਉਹਦੇ ਲਾਗੇ ਨਹੀਂ ਬੈਠੋਗੇ। ਤੋ ਜਿੰਨੇ ਰਿਸ਼ਤੇ ਨਾਤੇ ਹੁੰਦੇ ਨੇ, ਉਹ ਜੋ ਬਾਹਰ ਬਣੇ ਨੇ, ਉਹਨਾਂ ਸਾਰਿਆਂ ਦਾ ਇੱਕ ਪਰਪਸ, ਇੱਕ ਮਨੋਰਥ ਹੁੰਦਾ ਆ, ਇੱਕ ਕੰਮ ਹੁੰਦਾ ਆ, ਜ਼ਿੰਮੇਵਾਰੀਆਂ ਵੀ ਹੁੰਦੀਆਂ ਨੇ। ਪਰ ਹੁਣ ਉਹ ਜਿੱਥੇ ਕੋਈ ਬਾਹਲਾ ਤੰਗ ਕਰਨ ਲੱਗ ਜਾਵੇ, ਉਹ ਫਿਰ ਉਹਨੂੰ ਕੋਈ ਲਾਗੇ ਬਿਠਾਉਂਦਾ ਆ? ਤੋ ਆਨੰਦ ਸਾਡੇ ਅੰਦਰ ਹੈ। ਕਿ ਅਸੀਂ ਇਹੋ ਜਿਹੇ ਬਣ ਰਹੇ ਹਾਂ ਕਿ ਜਿੰਨੇ ਸਾਡੇ ਦੋਸਤ ਮਿੱਤਰ ਰਿਸ਼ਤੇਦਾਰ ਨੇ, ਉਹਨਾਂ ਨੂੰ ਸਾਡੇ ਤੋਂ ਵੀ ਆਨੰਦ ਮਿਲੇ? ਅਸੀਂ ਦੂਜਿਆਂ ਤੋਂ ਐਕਸਪੈਕਟ ਕਰਨਾ ਤਾਂ ਉਹਦੀ ਲੋੜ ਨਹੀਂ ਕਿ ਦੂਜਿਆਂ ਤੋਂ ਆਸਾਂ ਲਾਈਏ, ਪਰ ਅਸੀਂ ਆਪ ਇਹੋ ਜਿਹੇ ਬਣੀਏ। ਜਿਨ ਮਾਣਸ ਤੇ ਦੇਵਤੇ ਕੀਏ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਇਹੋ ਜਿਹੇ ਬਣਨਾ ਕਿ ਜਿਹੜਾ ਲਾਗੇ ਬੈਠੇ, ਜੋ ਦੋਸਤ ਮਿੱਤਰ ਜਿਹੋ ਜਿਹਾ ਵੀ ਵਿਅਕਤੀ ਹੈ, ਉਹਨੂੰ ਸੁੱਖ ਮਿਲੇ, ਉਹਨੂੰ ਆਨੰਦ ਮਿਲੇ, ਇਹੋ ਜਿਹੀ ਐਨਰਜੀ ਉਹਦੇ ਚ ਵੀ ਟਰਾਂਸਫਾਰਮੇਸ਼ਨ, ਉਹਦੇ ਵਿੱਚ ਵੀ ਕੁਝ ਟਰਾਂਸਫਰ ਹੋਵੇ ਕਿ ਹਾਂ ਵੀ ਇਹ ਗੱਲ।
ਆਪਣੇ ਆਪ ਹੀ ਫਿਰ ਹਰ ਰਿਸ਼ਤੇ ਦੇ ਮਾਇਨੇ ਬਦਲ ਜਾਂਦੇ ਨੇ, ਹਰ ਰਿਸ਼ਤਾ ਮੀਨਿੰਗਫੁਲ ਹੋ ਜਾਏਗਾ, ਪਿਆਰ ਨਾਲ ਭਰ ਜਾਏਗਾ, ਹਰ ਸਮਾਂ, ਹਰ ਦਿਨ ਪਵਿੱਤਰ ਹੋ ਜਾਏਗਾ। ਜਦੋਂ ਅਸੀਂ ਉਸ ਪ੍ਰਮਾਤਮਾ ਦੇ ਹੁਕਮ ਨੂੰ ਮੰਨ ਕੇ ਜੀਉਣ ਲੱਗ ਗਏ, ਫਿਰ ਸਾਨੂੰ ਸਮਝ ਪੈ ਜਾਏਗੀ ਕਿ ਸਰਕਮਸਟੈਂਸਸ, ਪਰਿਸਥਿਤੀਆਂ, ਜੋ ਹਾਲਾਤ ਨੇ, ਜੋ ਲੋਕ ਨੇ, ਜੋ ਚੀਜ਼ਾਂ ਨੇ, ਇਹਨਾਂ ਨਾਲ ਕਿੱਦਾਂ ਡੀਲ ਕਰਨਾ। ਇਸੇ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਬੜੇ ਵਿਸਤਾਰ ਦੇ ਨਾਲ ਆਪਣੀ ਬਾਣੀ ਵਿੱਚ ਬੜੀ ਵਾਰ ਦੁਹਰਾ ਕੇ ਲਿਖਿਆ ਹੈ। ਉਸਤਤ ਨਿੰਦਿਆ ਸਮ ਕਰ ਜਾਣੈ। ਕਿਤੇ ਕੋਈ ਸਾਡੀ ਤਾਰੀਫ ਕਰ ਰਿਹਾ, ਪ੍ਰੇਜ਼ ਕਰ ਰਿਹਾ, ਅਪਰੀਸ਼ੀਏਟ ਕਰ ਰਿਹਾ, ਕਿਤੇ ਕੋਈ ਸਾਨੂੰ ਕ੍ਰਿਟਿਸਾਈਜ਼ ਕਰ ਰਿਹਾ, ਨਿੰਦਿਆ ਕਰ ਰਿਹਾ, ਦੋਨਾਂ ਨੂੰ ਬਰਾਬਰ ਕਰਕੇ ਜਾਣ ਲੈਣਾ। ਕੰਚਨ ਲੋਹ ਸਮਾਨਾ, ਬਾਣੀ 'ਚ ਇਹ ਵੀ ਆਉਂਦਾ, ਫਿਰ ਲੋਹੇ ਤੇ ਸੋਨੇ ਨੂੰ ਬਰਾਬਰ ਜਾਣਨਾ, ਭਾਵ ਚੀਜ਼ਾਂ, ਬਾਹਰਲੇ ਸੁੱਖ ਵਡਿਆਈਆਂ ਜੇ ਮਿਲ ਗਏ ਤਾਂ ਵੀ ਠੀਕ, ਨਹੀਂ ਮਿਲੇ ਤਾਂ ਵੀ ਉਸੇ ਆਨੰਦ 'ਚ ਰਹਿਣਾ, ਕਿਉਂਕਿ ਬਾਹਰ ਸੁੱਖ ਦੁੱਖ, ਸਕਸੈਸ ਤੇ ਫੇਲੀਅਰ, ਸਫਲਤਾ ਤੇ ਅਸਫਲਤਾ, ਇਹ ਸਭ ਆਉਂਦਾ ਜਾਂਦਾ ਰਹਿੰਦਾ। ਜੇ ਅੰਦਰਲਾ ਆਨੰਦ ਬਰਕਰਾਰ ਰੱਖਣਾ ਆ, ਜੇ ਉਹ ਕਮਾਉਣਾ ਹੈ ਇਸ ਜੀਵਨ ਦੇ ਵਿੱਚ ਆ ਕੇ, ਤਾਂ ਫਿਰ ਗੁਰ ਪ੍ਰਸਾਦੀ, ਗੁਰੂ ਦੇ ਗਿਆਨ ਦੀ ਕਿਰਪਾ ਦੇ ਨਾਲ ਆਪਣੇ ਅੰਦਰ ਵਸਦੇ ਪ੍ਰਮਾਤਮਾ ਨਾਲ ਜੁੜੀਏ, ਕਿਉਂਕਿ ਉਹਨੂੰ ਜੁੜਨ ਦੇ ਨਾਲ ਹੀ ਸਾਨੂੰ ਇਸ ਜੀਵਨ ਦਾ ਮਨੋਰਥ ਪਤਾ ਲੱਗਦਾ ਕਿ ਇਹ ਸਿਰਫ ਪੈਸੇ ਕਮਾਉਣ ਲਈ ਜਾਂ ਲੋਕ ਕਮਾਉਣ ਲਈ ਜਾਂ ਬਹੁਤ ਸਾਰਾ ਪਾਵਰ ਇਕੱਠਾ ਕਰਨ ਲਈ, ਤਾਕਤ ਮਿਲ ਜਾਏ, ਇਹਦੇ ਵਾਸਤੇ ਨਹੀਂ ਹੁੰਦਾ। ਇਹ ਸਭ ਠੀਕ ਹੈ, ਸੈਕੰਡਰੀ ਚੀਜ਼ਾਂ ਨੇ, ਪਰ ਪ੍ਰਾਇਮਰੀ ਚੀਜ਼ ਇਹੀ ਹੈ ਕਿ ਜੇ ਮੈਂ ਆਪਣੇ ਅੰਦਰੋਂ ਆਨੰਦ ਵਿੱਚ ਹਾਂ ਤਾਂ ਹੀ ਉਹ ਪੈਸਾ ਸੁੱਖ ਦੇਵੇਗਾ। ਜਿਹੜਾ ਬੰਦਾ ਅੰਦਰੋਂ ਹੀ ਸੁਖੀ ਨਹੀਂ ਹੈ, ਉਹਨੂੰ ਪੈਸੇ ਨੇ ਸੁੱਖ ਨਹੀਂ ਦੇ ਦੇਣੇ, ਉਹਨੂੰ ਲੋਕਾਂ ਨੇ ਸੁੱਖ ਨਹੀਂ ਦੇ ਦੇਣੇ, ਪਾਵਰ ਨੇ ਉਹਦਾ ਕੋਈ ਅੰਦਰ ਖੁਸ਼ੀ ਨਹੀਂ ਲੈ ਕੇ ਆ ਜਾਣੀ। ਅੰਦਰਲੇ ਆਨੰਦ ਵਾਸਤੇ ਸਾਨੂੰ ਗੁਰੂ ਦੇ ਗਿਆਨ ਨੂੰ ਮੰਨਣਾ ਪਵੇਗਾ ਤੇ ਫਿਰ ਅੰਦਰ ਪ੍ਰਮਾਤਮਾ ਨੂੰ ਉਹਦੇ ਨਾਲ ਜੁੜਨਾ ਪਵੇਗਾ। What is written from before, that is, the purpose for which life was given, is understood only when through Guru's wisdom we accept and embed divine will in our mind. When we start living as per the divine guidance which comes from that eternal one within. And how it happens? By internalizing and implementing the wisdom from the Guru. Only then we realize, we understand why we are here in this world. Otherwise, we just mistake earning more and more money or wealth or power or fame as the purpose of life. They are important, they are secondary. You may have lots and lots of money, you may be famous around the world, you may have all the palaces and wealth and power, but that cannot guarantee happiness, peace within, that eternal peace, that Anand. Anand the guarantee ਇਹ ਚੀਜ਼ਾਂ ਨਹੀਂ ਦੇਣਗੀਆਂ, ਉਹ ਅੰਦਰ ਹੈ। So let us work for that peace. Only then we can enjoy that money, that wealth, those successes and achievements truly. Otherwise, we cannot enjoy anything outside if we are unhappy, discontented from within. ਤੋ ਉਹ ਪਰਪਸ ਜਿਹੜਾ ਹੈਗਾ, ਉਦੋਂ ਹੀ ਰਿਅਲਾਈਜ਼ ਹੁੰਦਾ ਜਦੋਂ ਗੁਰੂ ਦੇ ਗਿਆਨ ਦੇ ਨਾਲ ਅਸੀਂ ਉਸ ਪ੍ਰਮਾਤਮਾ ਨਾਲ ਨਾਤਾ ਜੋੜ ਲੈਂਦੇ ਆ। ਅਖੀਰਲੀ ਲਾਈਨ ਇਸ ਪੌੜੀ ਦੀ ਹੈ, ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਵਾ। ਪ੍ਰਵਾਨ ਕਰਨਾ, ਇਸ ਸਰੀਰ ਨੂੰ ਪ੍ਰਵਾਨ ਕਰ ਲੈਣਾ, ਐਕਸੈਪਟੇਬਲ ਹੋ ਜਾਵੇ ਕਿ ਹਾਂ, ਹੁਣ ਇਹ ਜੀਵਨ ਜਿਹੜਾ ਹੈ ਨਾ, ਸਫਲ ਹੋਇਆ ਹੈ, successful life. How it happens? ਜਿਨ ਸਤਿਗੁਰ ਸਿਉ ਚਿਤ ਲਾਇਆ। ਗੱਲ ਸਤਿਗੁਰ ਨਾਲ ਚਿੱਤ ਲਾਉਣ ਦੀ ਹੈ। ਸਤ, ਸਦਾ ਰਹਿਣ ਵਾਲਾ, ਗੁਰ, ਗਿਆਨ। ਇਸ ਤਰ੍ਹਾਂ ਸਾਡਾ ਸਰੀਰ, ਸਾਡਾ ਜੀਵਨ ਉਦੋਂ ਹੀ ਪ੍ਰਵਾਨ ਹੁੰਦਾ ਹੈ, ਉਦੋਂ ਹੀ ਸਫਲ ਹੁੰਦਾ ਹੈ, ਜਦੋਂ ਅਸੀਂ ਸਦਾ ਨਾਲ ਨਿਭਣ ਵਾਲੇ ਗੁਰੂ ਗਿਆਨ ਨਾਲ ਚਿੱਤ ਲਾਉਂਦੇ ਹਾਂ। ਚਿੱਤ ਲਾਉਣ ਦਾ ਮਤਲਬ ਉਹਨੂੰ ਆਪਣੇ ਅੰਦਰ ਵਸਾ ਕੇ ਉਸ ਅਨੁਸਾਰ ਜਿਉਣਾ ਆ। ਯਾਦ ਹੀ ਨਹੀਂ ਕਰਦੇ ਰਹਿਣਾ, ਮੈਨੂੰ ਇੰਨੀਆਂ ਬਾਣੀਆਂ ਯਾਦ ਨੇ, ਮੈਨੂੰ ਤਾਂ ਇੰਨਾ ਉਪਦੇਸ਼ ਯਾਦ ਹੈ, ਮੈਂ ਇੰਨੀਆਂ ਕਿਤਾਬਾਂ ਪੜ੍ਹੀਆਂ ਨੇ, ਮੈਨੂੰ ਸਾਰੀ ਸਾਰੀ ਨੌਲੇਜ ਹੈ, ਮੈਨੂੰ ਸਾਰਾ ਸਾਰਾ ਗਿਆਨ ਯਾਦ ਹੈ, ਰਟਿਆ ਹੋਇਆ ਹੈ। It's not about remembrance. It's not about accumulating more and more knowledge in your brain. It's not about learning more and more wisdom. It's about implementing it. ਅਮਲ ਵਿੱਚ ਕਿੰਨਾ ਕੁ ਲਿਆਂਦਾ, ਉਹ ਜ਼ਰੂਰੀ ਹੈ, ਉਹ ਜ਼ਰੂਰੀ ਹੈ। ਕਈ ਵਾਰ ਨੌਲੇਜ ਤਾਂ ਬੜੀ ਹੈ, ਪਰ ਇੰਪਲੀਮੈਂਟੇਸ਼ਨ ਜ਼ੀਰੋ ਹੈ। ਗਿਆਨ ਬੜਾ ਆ, ਇਲਮ ਬੜਾ ਆ, ਪਰ ਅਮਲ ਹੈ ਨਹੀਂ, ਤੇ ਫਿਰ ਕੀ ਫਾਇਦਾ ਉਹਦਾ? ਪਰ ਜੇ ਅਮਲ ਹੈ, ਚੰਗੇ ਕਰਮ ਕਰ ਰਿਹਾ ਆ, ਥੋੜਾ ਜਿਹਾ ਹੀ ਗਿਆਨ ਸੀ ਪਰ ਅਮਲ ਕਰ ਲਿਆ, ਫਿਰ ਉਸ ਨੂੰ Gurbani 'ਚ ਇਹ ਕਿਹਾ ਜਾਂਦਾ, ਕਿਨਕਾ ਏਕ ਜਿਸ ਜੀਅ ਵਸਾਵੇ, ਤਾ ਕੀ ਮਹਿਮਾ ਗਣੀ ਨਾ। ਇਹਨੂੰ ਕਹਿੰਦੇ ਨੇ ਕਿਨਕਾ ਏਕ। ਜਿੰਨੀ ਕੁ ਵੀ ਸਿੱਖਿਆ ਮਿਲ ਗਈ, ਜਿੰਨਾ ਕੁ ਵੀ ਗਿਆਨ ਮਿਲ ਗਿਆ, ਉਹਨੂੰ ਅਮਲ 'ਚ ਲੈ ਕੇ ਆਉਣਾ। ਬਹੁਤ ਸਾਰਾ ਗਿਆਨ ਇਕੱਠਾ ਕਰਨ ਨਾਲ ਕੁਝ ਨਹੀਂ ਹੁੰਦਾ, ਸਗੋਂ ਸਗੋਂ ਹਉਮੈ ਹੀ ਆ ਜਾਂਦੀ ਹੈ, ਮੈਂ ਪੜ੍ਹਿਆ ਆ, ਮੈਂ ਬੜਾ ਸਮਝਦਾਰ, ਮੈਨੂੰ ਪਤਾ ਆ। ਥੋੜਾ ਥੋੜਾ ਇਲਮ ਲੈ ਲਓ, ਪਰ ਉਹਨੂੰ ਅਮਲ 'ਚ ਜ਼ਰੂਰ ਲਿਆਓ। ਅਮਲ ਕਰਨਾ ਜ਼ਿਆਦਾ ਜ਼ਰੂਰੀ ਹੈ, ਬਹੁਤ ਸਾਰਾ ਗਿਆਨ ਇਕੱਠਾ ਕਰਨਾ ਓਨਾ ਜ਼ਰੂਰੀ ਨਹੀਂ ਹੁੰਦਾ। ਤੋ ਸਤਿਗੁਰੂ ਕਹਿੰਦੇ, ਇਹ ਸਰੀਰ ਉਦੋਂ ਹੀ ਪ੍ਰਵਾਨ ਹੋਇਆ, ਉਦੋਂ ਹੀ ਜਨਮ ਸਫਲ ਹੁੰਦਾ, ਜਦੋਂ ਸਦਾ ਨਾਲ ਨਿਭਣ ਵਾਲੇ ਸਤਿਗੁਰ, ਉਸ ਗੁਰੂ ਨਾਲ, ਉਸ ਗਿਆਨ ਨਾਲ, ਸਮਝ ਨਾਲ, ਜਿਹੜਾ ਸਦਾ ਸਾਡੇ ਅੰਦਰ ਬੋਲ ਰਿਹਾ ਸਤਨਾਮ, ਉਹ ਜਿਹੜਾ ਗਿਆਨ ਦੇ ਰਿਹਾ, ਜਦੋਂ ਉਹਨਾਂ ਨਾਲ ਚਿੱਤ ਲਾ ਲੈਂਦੇ ਆ। ਚਿੱਤ ਲਾਉਣ ਦਾ ਮਤਲਬ ਉਸ ਅਨੁਸਾਰ ਜੀਉਣ ਲੱਗ ਜਾਂਦੇ ਹਾਂ। ਹੁਣ ਮੈਂ ਕਹਾਂ ਕਿ ਮੇਰਾ ਫਲਾਣੇ ਨਾਲ ਚਿੱਤ ਲੱਗ ਗਿਆ, ਮੈਨੂੰ ਤਾਂ ਬੜਾ ਪਿਆਰ ਹੈ ਉਹਦੇ ਨਾਲ, ਪਰ ਮੈਂ ਹਰ ਕੰਮ ਉਹ ਕਰਦਾ ਜੋ ਉਹਨੂੰ ਪਸੰਦ ਹੀ ਨਹੀਂ, ਤੇ ਇਹਦਾ ਮਤਲਬ ਇਹ ਹੋਇਆ ਕਿ ਮੈਨੂੰ ਉਹਦੇ ਨਾਲ ਪਿਆਰ ਹੈ, ਮੇਰਾ ਚਿੱਤ ਲੱਗਾ ਆ? ਜਿੱਥੇ ਚਿੱਤ ਲੱਗਾ ਹੁੰਦਾ ਨਾ, ਬੰਦਾ ਕਰਦਾ ਹੀ ਉਹੀ ਹੈ ਜਿਹੜਾ ਅਗਲਾ ਕਹਿ ਰਿਹਾ। ਚਿੱਤ ਲਾ ਲੈਣਾ ਉਸ ਸਤਿਗੁਰ ਨਾਲ, ਸਦਾ ਨਾਲ ਨਿਭਣ ਵਾਲੇ ਪ੍ਰਭੂ ਨਾਲ, ਫਿਰ ਆਟੋਮੈਟਿਕਲੀ ਉਹੀ ਕਰਾਂਗੇ ਜੋ ਉਹਨੂੰ ਪਸੰਦ ਹੈ, ਜੋ ਉਹਦਾ Hukam ਹੈ, ਜੋ ਉਹਨੂੰ ਭਾਉਂਦਾ ਆ।
Thus, our body, our life is accepted, successful only when we focus on the Guru's wisdom, that Guru which is always within us, which stays with us, eternally present, eternally guiding us. Gurbani Guru, Guru Amar Das, Guru Nanak Sahib, they explain, they help us realize, recognize that Satgur within us. ਇਹ ਗਿਆਨ ਜੋ ਗੁਰੂ ਦਾ, ਇਹ ਵੀ ਸਤਿਗੁਰ ਹੈ, ਸੱਚਾ ਗਿਆਨ ਹੈ। ਇਹ ਉਸ ਸੱਚੇ ਗਿਆਨ, ਉਸ Hukam ਨਾਲ ਸਾਨੂੰ ਜੋੜ ਰਿਹਾ ਹੈ। ਤੋ ਸੱਚੇ ਗਿਆਨ ਨੂੰ ਆਪਣੇ ਜੀਵਨ ਵਿੱਚ ਅਮਲ ਵਿੱਚ ਲਿਆਈਏ, ਜਿਹਦੇ ਨਾਲ ਸਾਡਾ ਕਨੈਕਸ਼ਨ, ਸਾਡਾ ਰਿਸ਼ਤਾ, ਅਸੀਂ ਇੱਕਮਿਕ ਹੋ ਸਕੀਏ ਉਸ ਪ੍ਰਮਾਤਮਾ ਨਾਲ ਜਿਹਨੇ ਸਾਡੇ ਅੰਦਰ ਜੋਤ ਰੱਖੀ ਤੇ ਅਸੀਂ ਜਗਤ ਵਿੱਚ ਆਏ ਹਾਂ। ਫਿਰ ਹੀ ਇੱਥੇ ਆਇਆ ਸਫਲ ਹੁੰਦਾ, ਨਹੀਂ ਤੇ ae sareera mereya iss jug meh ਆਏ ਕੇ ਕਿਆ ਤੁਧ ਕਰਮ ਕਮਾਇਆ। ਇਹ ਸਵਾਲ ਜ਼ਰੂਰ ਕਰੀਏ, ਡੇਲੀ ਕਰੀਏ ਕਿ ਅੱਜ ਸਾਰਾ ਦਿਨ ਕੀ ਕੀਤਾ ਆ, ਕੋਈ ਭਲਾ ਕੀਤਾ ਮੈਂ, ਕੋਈ ਆਪਣਾ ਭਲਾ ਕੀਤਾ? ਆਪਣੇ ਭਲੇ ਤੋਂ ਭਾਵ ਕਿ ਮੈਂ ਕੋਈ ਇਹੋ ਜਿਹਾ ਗੁਣ, ਕੋਈ ਆਪਣੇ ਅੰਦਰ ਇਹੋ ਜਿਹੀ ਚੇਂਜ, ਕੋਈ ਬਦਲਾਵ ਲਿਆਂਦਾ ਕਿ ਮੈਨੂੰ ਸਕੂਨ ਮਿਲੇ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ। ਕਈ ਵਾਰ ਅਸੀਂ ਸਾਰੇ ਖਿਝ ਜਾਂਦੇ ਹਾਂ ਕਿਸੇ ਵਿਅਕਤੀ ਤੇ, we get irritated easily many times. ਉਦੋਂ ਜ਼ਰੂਰ ਸੋਚਣਾ, ae sareera mereya iss jug meh ਆਏ ਕੇ ਕਿਆ ਤੁਧ ਕਰਮ, ਕਿਹੜਾ ਕਰਮ ਕੀਤਾ ਈ? ਕੋਈ ਬੰਦਾ ਕਿੰਨਾ ਵੀ ਬੁਰਾ ਕਿਉਂ ਨਾ ਹੋਵੇ, ਕੋਈ ਬੰਦਾ 100 ਗਲਤ ਹੋਵੇ, ਪਰ ਮੈਂ ਗਲਤ ਨਹੀਂ ਬੋਲਣਾ। ਬਸ ਇਸੇ ਨੂੰ ਤੇ Gurbani ਚ ਕਿਹਾ ਨਾ, ਮਿੱਠ ਬੋਲੜਾ ਜੀ, ਕੌੜਾ ਬੋਲ ਨਾ ਜਾਣੈ। ਤੋ ਇਹ ਹੌਲੀ ਹੌਲੀ ਟਰਾਂਸਫਰਮੇਸ਼ਨ ਹੈ, ਇਹ ਚੇਂਜਸ ਨੇ ਜਿਹੜੇ ਅਸੀਂ ਆਪਣੀ ਜ਼ਿੰਦਗੀ 'ਚ ਲੈ ਕੇ ਆਉਣੇ ਆ। ਤੋ ਭਾਵੇਂ ਰੀਜ਼ਨ ਕੋਈ ਵੀ ਰਿਹਾ ਹੋਵੇ, ਪਰ ਗਲਤ ਗਲਤ ਹੀ ਹੁੰਦਾ ਹੈ। ਰੀਜ਼ਨ ਕੋਈ ਵੀ ਹੋਇਆ ਹੋਵੇ, ਜਦੋਂ ਅਸੀਂ ਕਿਸੇ ਨੂੰ ਬੁਰਾ ਬੋਲਿਆ ਆ, ਉਹ ਗਲਤ ਹੈ। ਅਗਲਾ ਗਲਤ ਹੋਵੇ, 100 ਵਾਰੀ ਹੋਵੇ, ਦੈਟਸ ਉਹਦੀ ਪ੍ਰੋਬਲਮ ਹੈ, ਉਹਦੀ ਲਾਈਫ ਹੈ। I should not do that. I should love, I should focus on that divine within me, which is ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀਉ ਕਦੇ ਨਾ ਬੋਲੇ ਕੌੜਾ। ਤੇ ਜੇ ਮੇਰਾ ਚਿੱਤ ਉਹਦੇ ਨਾਲ ਲੱਗਾ ਆ, ਸਤਿਗੁਰ ਸਿਉ ਚਿੱਤ ਲਾਇਆ, ਜੇ ਮੈਂ ਉਹਦੇ ਨਾਲ ਪਿਆਰ ਕਰਦਾ ਆ, ਜੇ ਮੈਂ ਉਹਦੇ ਨਾਲ ਕਨੈਕਟ ਕਰਦਾ ਆ ਆਪਣੇ ਆਪ ਨੂੰ, ਫਿਰ ਮੈਂ ਬੁਰਾ ਨਹੀਂ ਬੋਲ ਸਕਦਾ। ਇਸੇ ਤਰ੍ਹਾਂ ਹੀ there are so many things which we can actually ask this question to our own self while doing that every day. ਕਿਹੜਾ ਕੁਐਸਚਨ? ae sareera mereya iss jug meh ਆਏ ਕੈ ਕਿਆ ਤੁਧ ਕਰਮ ਕਮਾਇਆ। ਤੇ ਜਿੰਨੀ ਵਾਰ ਅਸੀਂ ਇਹ ਸਵਾਲ, ਇਹ ਕੁਐਸਚਨ ਆਪਣੇ ਆਪ ਨਾਲ ਕਰਾਂਗੇ ਤੇ ਇਹਦਾ ਆਨਸਰ ਲੱਭਾਂਗੇ ਕਿ ਨਹੀਂ, ਮੈਂ ਇਹ ਕਰਨਾ ਆ, ਅੱਜ ਜੋ ਮੈਂ ਦਿਨ 'ਚ ਇਹ ਕੀਤਾ ਸੀ, ਇਹ it was wrong on my part, I should not do this, ਅੱਗੇ ਤੋਂ ਮੈਂ ਨਾ ਕਰਾਂ। ਬਸ ਉਦੋਂ ਅਸੀਂ ਗੁਰੂ ਦੇ ਗਿਆਨ ਦੇ ਅਨੁਸਾਰ ਚੱਲਣ ਲੱਗ ਜਾਂਗੇ, ਫਿਰ ਇੱਥੇ ਆਇਆ ਸਫਲ ਹੋਏਗਾ। ਗੁਰੂ ਕਿਰਪਾ ਕਰੇ, ਸਾਡੇ ਜੀਵਨ ਵਿੱਚ ਆਨੰਦ ਆਵੇ, ਅਸੀਂ ਉਸ ਪ੍ਰਮਾਤਮਾ ਨਾਲ ਜੁੜ ਸਕੀਏ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।